ਭਾਈ ਦੱਸ ਦਿਓ ਜਿਹੜਾ ਚਲਾਨ ਕੀਤੇ ਜਾ ਰਹੇ।
ਹਾਂਜੀ।
ਦੱਸ ਦਿਓ ਚਲਾਨ ਜਿਹੜੇ ਕੀਤੇ ਜਾ ਰਹੇ, ਕਿਹਨਾਂ ਦੇ ਕੀਤੇ ਜਾ ਰਹੇ?
ਅਜੇ ਡੀਸੀ ਸਾਹਿਬ ਨੇ ਆਰਟੀਓ ਸਾਹਿਬ ਤੇ ਸਾਡੀ ਇਕੱਠੀ ਆਪਣਾ ਮੁਹਿੰਮ ਚਲਾਈ ਹੈ, ਜਿਹੜੇ ਰੋਂਗ ਪਾਰਕਿੰਗ ਖਿਲਾਰ ਕੇ ਚੱਲ ਜਾਂਦੇ ਨੇ, ਉਹਨਾਂ ਦੇ ਅਹ, ਜਿਹੜੇ ਚਲਾਨ ਆਪਾਂ ਕੀਤੇ।
ਸਰ, ਕੋਈ ਸਮੱਸਿਆ ਤੇ ਨਹੀਂ ਆਈ ਇਸ ਦੌਰਾਨ?
ਨਹੀਂ, ਕੋਈ ਸਮੱਸਿਆ ਨਹੀਂ।
ਕਿੰਨੇ ਚਲਾਨ ਕੀਤੇ ਗਏ?
ਵੀਹ ਤੋਂ ਪੱਚੀ ਕੀਤੇ ਜੀ।
ਰੋਜ਼ਾਨਾ ਰੂਟੀਨ 'ਚ ਹੀ ਕੀਤੇ ਜਾ ਰਹੇ ਆ?
ਰਿਟਰਨ ਰੋਜ਼ਾਨਾ ਹੀ ਹੋ ਰਹੇ ਜੀ।
ਤੇ ਜਿਹੜੇ ਲੋਕ ਆਪਣੀਆਂ ਗੱਡੀਆਂ ਵਿੱਚ ਨਹੀਂ ਮੌਜੂਦ ਹੈਗੇ, ਉਹਨਾਂ ਦੇ ਫਿਰ ਆਨਲਾਈਨ?
ਉਹਨਾਂ ਦੇ ਆਨਲਾਈਨ।
ਕਿੰਨਾ ਕਿੰਨੇ ਕਿਹੜੇ ਕਿਹੜੇ ਚਲਾਨ ਕੀਤੇ ਜਾ ਰਹੇ, ਜਿਵੇਂ ਮੇਨ ਰੋਡ ਪਾਰਕਿੰਗ, ਹੋਰ ਕਿਹੜੇ ਕਿਹੜੇ?
ਉਹ ਜਦੋਂ ਆਰਟੀਓ ਸਾਹਿਬ ਦੀ ਮਸ਼ੀਨ ਆ, ਜਦੋਂ ਆਨਲਾਈਨ ਕਰਦੇ ਨੇ ਤੇ ਉਹ ਉਹਦੇ ਵਿੱਚ ਆ ਜਾਂਦਾ ਵੀ ਕਿਹਦਾ ਕਿਹੜਾ ਇਹਦੇ ਚ ਅ, ਕਾਗਜ਼ ਘੱਟ ਹੈ।
ਅਹ ਸਾਂਝੀ ਮੁਹਿੰਮ ਚਲਾ ਰਹੇ ਹੋ ਔਰ ਆਉਣ ਵਾਲੇ ਸਮੇਂ ਜਾਰੀ ਰਹੇਗੀ?
ਹਾਂਜੀ, ਮੈਂ ਵਿੱਚ ਜਾਰੀ ਰਹੇਗੀ ਜੀ, ਹੋਰ ਐਂ ਕੀ ਕਰਨਾ।
ਕੁਝ ਲੋਕਾਂ ਨੇ ਜਿਹੜੇ ਗਾਲੀ ਅਹ ਕਾਲੀਆਂ ਜਿਹੜੀਆਂ ਜਾਲੀਆਂ ਲਾਈਆਂ ਹੋਈਆਂ।
ਉਹ ਤੁਹਾਡੇ ਸਾਹਮਣੇ ਲਾਂਦੇ ਰਹੀਦਾ ਰੋਜ਼।
ਕੇ ਚੱਲ ਜਾਂਦੇ ਆ ਔਰ ਟ੍ਰੈਫਿਕ ਨੂੰ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਸਮੂਥ ਫਲੋ ਆਫ ਟ੍ਰੈਫਿਕ ਵਾਸਤੇ ਅਸੀਂ ਜੁਆਇੰਟ ਚੈਕਿੰਗ ਕਰ ਰਹੇ ਹਾਂ ਪੁਲਿਸ ਦੇ ਨਾਲ ਮਿਲ ਕੇ। ਰੋਂਗ ਪਾਰਕਿੰਗ ਦੇ ਚਲਾਨ ਹੋਏ ਆ, ਕੋਈ ਹੋਰ ਕੋਈ ਆਫੈਂਸ ਹੋ ਗਈ, ਉਹਦਾ ਵੀ ਚਲਾਨ ਕਰ ਰਹੇ ਹਾਂ।
ਸਰ, ਚਲਾਨ ਆਨਲਾਈਨ ਕੀਤੇ ਜਾ ਰਹੇ ਆ ਜਾਂ ਕਿੱਦਾਂ?
ਚਲਾਨ ਆਨਲਾਈਨ ਵੀ ਹੈ ਸਾਡੇ ਕੋਲ, ਆਫਲਾਈਨ ਵੀ ਹੈਗੇ।
ਤੇ ਕੋਈ ਸਮੱਸਿਆ ਤੇ ਨਹੀਂ ਆ ਰਹੀ? ਕੋਈ ਲੋਕ ਬਹਿਸਬਾਜ਼ੀ ਤੇ ਨਹੀਂ ਕਰ ਰਹੇ?
ਨਹੀਂ ਨਹੀਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਸਰ, ਪਹਿਲਾਂ ਵੀ ਤੁਸੀਂ ਕਾਫੀ ਚਲਾਨ ਕੀਤੇ, ਲੋਕ ਸਮਝ ਕਿਉਂ ਨਹੀਂ ਰਹੇ? ਕੀ ਸਮੱਸਿਆ ਕੀ ਆ ਰਹੀ ਆ? ਚ- ਕਿਉਂ ਗੱਡੀਆਂ ਖਿਲਾਰ ਜਾਂਦੇ
ਤੁਸੀਂ ਆਪਣੇ ਤੁਸੀਂ ਅਪੀਲ ਕਰੋ ਨਾ ਲੋਕਾਂ ਨੂੰ, ਸਮਾਂ ਆਪਣੇ ਤੁਸੀਂ ਮੀਡੀਆ ਵਾਲੇ ਆ, ਲੋਕਾਂ ਨੂੰ ਜਾਗਰੂਕ ਕਰੋ।
ਲੋਕ? ਹਾਂ, ਲੋਕ ਥੋੜੀ ਨਾ ਪਾਰਕਿੰਗ ਦੀ ਵੀ ਕਹਿੰਦੇ ਕਿ ਸਮੱਸਿਆ ਹੈਗੀ ਹੈ ਪਾਰਕਿੰਗ ਦੀ, ਕਹਿੰਦੇ ਸਮੱਸਿਆ ਸ਼ਹਿਰ ਵਿੱਚ ਪਾਰਕਿੰਗ ਨਹੀਂ ਹੈਗੀ ਬਹੁਤੀ, ਉਹਦੇ ਕਰਕੇ ਵੀ।
ਨਹੀਂ, ਪਾਰਕਿੰਗ ਜਗ੍ਹਾ ਬਣੀ ਹੋਈ ਹੈ ਇੱਕ। ਹਾਂ, ਉੱਥੇ ਲੋਕੀ ਜਾਂਦੀ ਹੈ, ਇੱਥੇ ਲਾਉਂਦੇ ਗੱਡੀਆਂ।
ਹਾਂਜੀ, ਨਹਿਰੂ ਪਾਰਕ ਬਣ। ਕਿੰਨੇ ਕੁ ਚਲਾਨ ਕੀਤੇ ਗਏ ਸਰ ਅੱਜ?
ਕਿੰਨੇ ਹੋਏ ਚਲਾਨ ਆਪਣੇ?
ਪੱਚੀ ਕੁ ਹੋ ਗਏ।
ਇਹਦੇ ਪੱਚੀ ਪੱਚੀ ਚਲਾਨ ਹੋ ਗਏ ਜੀ।
ਹਾਂਜੀ ਹਾਂਜੀ।
ਸਰ, ਪੂਰੇ ਗੁਰਦਾਸਪੁਰ ਚ ਚਲਾਈ ਜਾ ਰਹੀ ਜਾਂ ਫਿਰ ਪਰਟੀਕੂਲਰ ਰੋਡ ਤੋਂ ਚੁਣਿਆ ਗਿਆ?
ਨਹੀਂ, ਪੂਰੇ ਗੁਰਦਾਸਪੁਰ ਦੀ ਹੈ, ਕੋਈ ਪਾਰਟੀਕੂਲਰ ਰੋਡ ਨਹੀਂ ਹੈ।
Thank.